ਠੱਗੀ ਦੀ ਗੱਲ ਕਰਦੇ ਹਾਂ, ਠੱਗੀ ਕਿਸੇ ਠੱਗ ਨੇ ਨਹੀਂ ਮਾਰੀ, ਇਹ ਠੱਗਣੀ ਨੇ ਮਾਰੀ ਹੈ। ਤੇ ਲਿਪਸਟਿਕ ਦਾ ਉਹਦਾ ਬਿਜ਼ਨਸ ਸੀ ਤੇ ਕੋਈ 100 ਹਜ਼ਾਰਾਂ ਨਹੀਂ, ਮਿਲੀਅਨ ਹੀ ਠੱਗ ਕੇ ਲੈ ਗਈ।
ਦੇਖੋ, ਇਹ ਫਿਲੀਪੀਨੋ ਭਾਈਚਾਰੇ ਦੇ ਨਾਲ ਓਨਟੇਰੀਓ ਦੇ ਵਿੱਚ ਇਹ ਹੋਇਆ ਜੀ। ਜੱਜ ਨੇ ਆਪਣਾ ਫੈਸਲਾ ਵੀ ਸੁਣਾਇਆ ਤੇ ਉਹਨਾਂ ਨੇ ਹੈਰਾਨੀ ਵੀ ਪ੍ਰਗਟਾਈ ਕਿ ਇਸ ਤਰ੍ਹਾਂ ਵੀ ਫਰਾਡ ਹੋ ਜਾਂਦਾ ਹੈ। ਪੌਂਜ਼ੀ ਸਕੀਮ ਚਲਾ ਕੇ ਜਿਹੜਾ ਸੀ ਇਹ ਮਿਲੀਅਨਸ ਠੱਗੇ ਗਏ ਤੇ 6 ਲੱਖ ਡਾਲਰ ਦਾ ਜੁਰਮਾਨਾ ਉਸ ਔਰਤ ਨੂੰ ਹੋਇਆ ਵੀ ਹੈ। ਹੁਣ ਇਹ ਕਹਾਣੀ ਕੀ ਹੈ, ਇਹਦੇ ਬਾਰੇ ਗੱਲਬਾਤ ਜਿਹੜੀ ਜੀ ਕਰਦੇ ਹਾਂ ਜੀ ਅਸੀਂ। ਟੋਰਾਂਟੋ ਦੇ ਵਿੱਚ ਇੱਕ ਔਰਤ ਜਿਸ ਨੇ ਲਿਪਸਟਿਕ ਪੌਂਜੀ ਸਕੀਮ ਪ੍ਰੋਗਰਾਮ ਚਲਾਇਆ, ਉਸ ਨੂੰ 4 ਸਾਲ ਦੀ ਸਜ਼ਾ ਤੇ 6 ਲੱਖ ਡਾਲਰ ਦਾ ਜੁਰਮਾਨਾ ਹੋਇਆ। ਓਨਟੇਰੀਓ ਦੇ ਵਿੱਚ ਇਸ ਔਰਤ ਨੇ ਆਪਣੇ ਜਿਹੜੇ ਗਾਹਕ ਸੀਗੇ, ਵਿਕਟਮ ਜਿਹੜੇ ਸੀਗੇ, ਉਹਨਾਂ ਕੋਲੋਂ ਮਿਲੀਅਨਸ ਡਾਲਰ ਠੱਗ ਲਏ ਤੇ ਉਹਨੂੰ ਹੁਣ ਜੋ ਸਜ਼ਾ ਸੁਣਾਈ ਗਈ ਹੈ, ਜੇ 4 ਸਾਲ ਦੀ ਸਜ਼ਾ ਤੇ ਜੇ ਉਹ ਜੁਰਮਾਨਾ 5 ਸਾਲਾਂ ਵਿੱਚ ਅਦਾ ਨਹੀਂ ਕਰਦੀ ਤਾਂ ਉਹਨੂੰ 18 ਮਹੀਨੇ ਹੋਰ ਜੇਲ੍ਹ ਵਿੱਚ ਰਹਿਣਾ ਪਵੇਗਾ। ਤੇ ਉਹਦੇ ਜਿਹੜੇ ਵਿਕਟਮ ਨੇ, ਜਿਨ੍ਹਾਂ ਕੋਲੋਂ ਉਹਨੇ ਪੈਸੇ ਇਸ ਤਰ੍ਹਾਂ ਉਗਰਾਹ ਲਏ ਝੂਠ ਬੋਲ ਬੋਲ ਕੇ, ਉਹ 8000 ਡਾਲਰ ਤੋਂ ਲੈ ਕੇ 2.75 ਲੱਖ ਡਾਲਰ ਇੱਕ ਗਾਹਕ ਤੋਂ, ਇਸ ਤਰ੍ਹਾਂ ਦੀ ਰੇਂਜ ਜਿਹੜੀ ਬਣਦੀ, ਕਿਸੇ ਕੋਲੋਂ ਕਿੰਨੇ, ਕਿਸੇ ਕੋਲੋਂ ਕਿੰਨੇ। ਤੇ 5 ਮਿਲੀਅਨ ਤੋਂ ਓਵਰ ਦਾ 4 ਸਾਲਾਂ ਦੇ ਵਿੱਚ ਉਸਨੇ ਫਰਾਡ ਕੀਤਾ। ਅਸਲ ਵਿੱਚ ਇੱਕ ਕੰਪਨੀ ਉਸਨੇ ਰਜਿਸਟਰ ਕਰਾਈ ਮੈਕ ਗਲੈਮਰ ਇੰਕ ਤੇ ਇੱਕੋ ਹੀ ਉਹਦੀ ਓਨਰ ਸੀ ਉਹ। ਜਦੋਂ ਉਹਨੇ ਕੰਪਨੀ ਲਾਂਚ ਕੀਤੀ ਤੇ ਉਸ ਤੋਂ ਬਾਅਦ ਉਹ ਕਹਿੰਦੀ ਸੀ ਕਿ ਮੈਂ ਆਪਣੇ ਉਹ ਗਾਹਕਾਂ ਨੂੰ ਜਿਹੜਾ ਉਹਨੇ ਤਰੀਕਾ ਇਹ ਅਪਣਾਇਆ ਕਿ ਤੁਹਾਨੂੰ ਬਹੁਤ ਜ਼ਿਆਦਾ ਰਿਟਰਨ ਆਊਗੀ, ਤੁਸੀਂ ਇਨਵੈਸਟ ਕਰੋ ਤੇ ਲਿਪਸਟਿਕ ਵੇਚਣੀ ਆ ਅਸੀਂ, ਹੋਰ ਕੁਝ ਨਹੀਂ। ਇੱਕ ਮੈਕ ਜਿਹੜਾ ਇੱਕ ਕਾਸਮੈਟਿਕ ਬ੍ਰਾਂਡ ਹੈ ਜੀ, ਉਹਨਾਂ ਕੋਲੋਂ ਕਹਿੰਦੇ ਲੈਣਾ ਹੈ ਅਸੀਂ ਮਟੀਰੀਅਲ, ਮਟੀਰੀਅਲ ਲੈ ਕੇ ਫਿਰ ਆਪਣਾ ਉਹਦੇ ਵਿੱਚ ਮਿਕਸ ਕਰਨਾ ਤੇ ਫਿਰ ਲਿਪਸਟਿਕ ਤਿਆਰ ਕਰਕੇ ਅਸੀਂ ਮਾਡਲਿੰਗ ਕੰਪਨੀ ਜਿਹੜੀ ਕਿਊ ਮਾਡਲਿੰਗ NYC ਹੈ, ਉਹਨਾਂ ਦੇ ਜ਼ਰੀਏ ਅਸੀਂ ਸਾਰੇ ਪਾਸੇ ਮਾਰਕੀਟਿੰਗ ਕਰਨੀ ਆ ਤੇ ਪ੍ਰੋਫਿਟ ਮਾਰਜਨ ਜਿਹੜਾ ਹੈ ਜੀ ਉਹ ਡਿਫਰੈਂਸ ਹੋਵੇਗਾ ਕਾਸਟ ਰਾ ਮਟੀਰੀਅਲ ਦੀ ਤੇ ਵੇਚਣ ਦਾ। ਸੋ ਉਹ ਕੰਪਨੀ ਤੋਂ ਲੈ ਕੇ ਤੇ ਕਿਊ ਮਾਡਲਿੰਗ ਦੇ ਤਹਿਤ ਉਸ ਨੂੰ ਵੇਚਣਾ, ਇਹ ਸਾਰਾ ਕੁਝ ਹਵਾ ਦੇ ਵਿੱਚ ਸੀ। ਕਦੇ ਕੋਈ ਲਿਪਸਟਿਕ ਨਹੀਂ ਬਣਾਈ ਗਈ। ਇਨਵੈਸਟਰਸ ਜਿਹੜੇ ਸੀ, ਉਹਨਾਂ ਨੂੰ ਕੰਪਨੀ ਦੇ ਝੂਠੀਆਂ ਸਟੇਟਮੈਂਟਾਂ ਦਿਖਾ ਕੇ ਕਿਹਾ, ਦੇਖੋ ਸਾਡੇ ਤੇ ਕੰਪਨੀ ਵਿੱਚ ਮਿਲੀਅਨ ਜਮ੍ਹਾਂ ਹੋ ਗਏ ਨੇ, ਤੁਹਾਨੂੰ ਇੰਨੇ ਮਿਲ ਜਾਣੇ ਨੇ। ਬੈਂਕ ਡਾਕੂਮੈਂਟ ਜਿਹੜੇ ਸੀ ਉਹ ਝੂਠੇ ਤਿਆਰ ਕੀਤੇ ਗਏ ਤੇ ਇਨਵੈਸਟਰਸ ਨੂੰ ਜਿਹੜਾ ਸੀ ਉਸ ਦੇ ਵਿੱਚ ਫਸਾਉਂਦੀ ਚਲੇ ਗਈ ਇਹ ਔਰਤ। ਤੇ ਜਦ ਕੋਲ ਉਹਦੇ ਕੋਈ ਅਕਾਊਂਟ ਉਹਦਾ ਸੀਗਾ ਹੀ ਨਹੀਂ ਕਿਤੇ ਵੀ, ਨਾ ਕੋਈ ਫੈਕਟਰੀ ਸੀ, ਨਾ ਕੋਈ ਸ਼ੋਰੂਮ ਸੀ, ਨਾ ਕੋਈ ਸੀ, ਨਾ ਲਿਪਸਟਿਕ ਕਿਤੇ ਖਰੀਦੀ, ਨਾ ਵੇਚੀ, ਨਾ ਕੁਛ ਨਾ ਹੋਇਆ। ਤੇ 4 ਸਾਲ ਤੱਕ 5 ਮਿਲੀਅਨ ਦਾ ਫਰਾਡ ਕੀਤਾ। ਅਖੀਰ ਉਹ ਅਦਾਲਤ ਨੇ ਉਹਨੂੰ ਸਜ਼ਾ ਜਿਹੜੀ ਹੈ ਜੀ ਸੁਣਾਈ ਹੈ।